ਗ੍ਰੇਟ ਪੰਜਾਬ ਨਾਲ ਜੁੜੇ ਹੋ ਤਾਂ ਮੈਂ ਹਾਂ ਅਭਿਸ਼ੇਕ ਜਲੋਟਾ। ਗੱਲ ਦੱਸੀਏ, ਲੁਧਿਆਣਾ ਦੇ ਵਿੱਚ ਅੱਜ ਜਿਹੜਾ ਤੜਕਸਾਰ ਸਵੇਰੇ ਵਪਾਰੀ ਦੇ ਨਾਲ ਖੋਹ ਹੋਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਵਪਾਰੀ ਦੀ ਜੇਬ ਦੇ ਵਿੱਚੋਂ 1 ਲੱਖ ਰੁਪਇਆ ਗਾਇਬ ਕਰ ਲਿੱਤਾ ਗਿਆ। ਪਠਾਨਕੋਟ ਤੋਂ ਵਪਾਰੀ ਕੱਪੜੇ ਲੈਣ ਲਈ, ਜਿਹੜਾ ਕੱਪੜਾ ਵਪਾਰੀ ਸੀ, ਕੱਪੜੇ ਖਰੀਦਣ ਦੇ ਲਈ ਹੋਲਸੇਲ ਮਾਰਕੀਟ ਗਾਂਧੀ ਨਗਰ ਦੇ ਵਿੱਚ ਆਂਦਾ, ਜਿੱਥੇ ਆਟੋ ਗੈਂਗ ਦੇ ਵੱਲੋਂ ਉਸ ਨੂੰ ਸ਼ਿਕਾਰ ਬਣਾਇਆ ਗਿਆ। ਕੀ ਨਾਮ ਹੈ ਆਪਣਾ?
ਮੇਰਾ ਨਾਮ ਅਸ਼ਵਨੀ ਕੁਮਾਰ ਹੈ।
ਅਸ਼ਵਨੀ ਜੀ, ਕਿੱਥੋਂ ਆਏ ਸੀਗੇ ਤੁਸੀਂ?
ਮੈਂ ਪਠਾਨਕੋਟ ਤੋਂ ਆਇਆ ਸੀ। ਮੈਨੂੰ ਆਉਂਦੇ ਇੱਥੇ 25-30 ਸਾਲ ਹੋ ਗਿਆ।
ਅੱਜ ਕੀ ਹੋਇਆ ਜਦੋਂ ਤੁਸੀਂ ਆਏ?
ਮੈਂ ਤੇ ਮੇਰਾ ਭਤੀਜਾ ਮੇਰੇ ਨਾਲ ਆਏ। ਪਠਾਨਕੋਟ ਬਾਰਿਸ਼ ਬਹੁਤ ਸੀ ਤੇ ਅਸੀਂ ਕੱਪੜੇ ਪੈਂਟਾਂ ਖੋਲ੍ਹ ਕੇ ਤੇ ਬੱਸ 'ਚ ਬੈਠੇ, ਫਿਰ ਉੱਥੇ ਪਾਈਆਂ ਤੇ ਮੈਂ ਜੇਬ 'ਚ ਪੈਸੇ ਪਾਏ ਦੇ ਸੀ ਤੇ ਮੈਂ ਉਹ ਸੀਟਾਂ ਖਾਲੀ ਖਾਲੀ ਸਾਰੀ ਬੱਸ ਤੇ ਮੈਂ ਇਕੱਲਾ ਬਹਿ ਗਿਆ, ਮੈਂ ਭਤੀਜਾ ਇਕੱਲਾ ਬਹਿ ਗਿਆ। ਅਸੀਂ ਜਲੰਧਰ ਲੁਧਿਆਣਾ ਜਲੰਧਰ ਬਾਈਪਾਸ, ਜਲੰਧਰ
ਜਲੰਧਰ ਬਾਈਪਾਸ।
ਜਲੰਧਰ ਬਾਈਪਾਸ ਤੋਂ ਬੱਸ ਫੜੀ ਲੁਧਿਆਣੇ ਬਾਈਪਾਸ ਦੇ, PTC ਦੀ ਬੱਸ ਸੀ। ਉੱਥੇ ਵੀ ਮੈਂ ਇਕੱਲਾ ਬਹਿ ਗਿਆ, ਪੈਸੇ ਮੇਰੇ ਜੇਬੇ 'ਚ ਸੀ ਤੇ ਅਸੀਂ ਉਤਰੇ ਤੇ ਨਾਲ ਹੀ ਥ੍ਰੀ ਵੀਲਰ ਵਾਲਾ ਆਇਆ ਸੀ। ਉਹ 'ਚ ਤਿੰਨ ਬੰਦੇ ਬੈਠੇ ਦੇ ਸੀ, ਇੱਕ ਮੁੰਡਾ ਸੀ, ਦੋ ਹੋਰ ਸੀ, ਮੈਂ ਉਹਨਾਂ ਦੀਆਂ ਸ਼ਕਲਾਂ ਨਹੀਂ ਦੇਖੀਆਂ।
ਠੀਕ ਹੈ ਜੀ।
ਤੇ ਉਹ ਬੰਦੇ ਨੇ ਸਿੱਧਾ ਜਾਣਾ ਸੀ, ਉਹਨਾਂ ਨੇ ਤਾਂ ਹੀ ਉਹਨੂੰ ਕਹਿੰਦਾ ਕਿ ਮੈਂ ਕਿਹਾ, ਭਾਈ ਕਿੱਥੇ ਜਾਣਾ? ਕਹਿੰਦਾ ਕਿੱਥੇ ਜਾਣਾ? ਮੈਂ ਕਿਹਾ ਮੈਂ ਜਾਣਾ ਕਹਿੰਦੇ ਗਾਂਧੀ ਨਗਰ। ਤੇ ਹੈਂ ਤੇ ਉਹਨੇ ਮੁੰਡੇ ਨੂੰ ਉਤਾਰ ਤਾ, ਕਹਿੰਦਾ 10 ਰੁਪਏ, ਤੂੰ ਹੋਰ ਕੋਈ ਥ੍ਰੀ ਵੀਲਰ ਫੜ ਲੈ।
ਠੀਕ ਹੈ ਜੀ।
ਤੇ ਉਹਨੂੰ ਲੈ ਗਏ ਤੇ ਉਹ ਨਾ ਹੋਰ ਟਾਪ ਤੇ ਥ੍ਰੀ ਵੀਲਰ ਚਲਾਇਆ। ਮੈਂ ਯਾਰ ਆਸਤਾ ਚਲਾ, ਤੈਨੂੰ ਕੋਈ ਕਾਹਲੀ ਹੈ? ਤੇ ਉਹਨੇ ਕਹਿੰਦੇ ਲਿਆਇਆ ਤੇ ਮੈਂ ਉਹਨੂੰ ਕਿਹਾ ਸੜਕ 'ਤੇ ਲਾ। ਉਹਨੇ ਸੜਕ 'ਤੇ ਨਹੀਂ ਲਾਇਆ, ਮੈਨੂੰ ਅੰਦਰ ਲਿਆਇਆ, ਕਹਿੰਦਾ ਅੰਦਰ ਕੋਈ ਸਵਾਰੀ ਹੈ। ਮੇਰਾ ਭਤੀਜਾ ਨਾ ਮੇਰੇ ਸਾਹਮਣੇ ਬੈਠੇ ਦਾ ਸੀ, ਉਹਨੂੰ ਕਹਿੰਦਾ ਭਾਈ ਇਹ ਦੋ ਜਾਣੇ ਅੱਗੇ ਹੋ ਜਾਂਦੇ ਆ, ਤੁਸੀਂ ਇੱਧਰ ਬਹਿ ਜਾਓ। ਤੇ ਮੇਰੇ ਭਤੀਜੇ ਦੀ ਨਜ਼ਰ ਮੇਰੇ ਵੱਲ ਹੀ ਰਹਿਣੀ ਤੇ ਉਹ ਆਇਆ ਬੜੀ ਸਪੀਡ ਨਾਲ। ਮੈਂ ਕਹਿੰਦਾ ਅੰਦਰ ਸਵਾਰੀ ਕੋਈ ਮਿਲ ਜੇ ਭਾਈ ਤੁਹਾਡੇ ਪਿੱਛੇ। ਹਾਂ, ਉਹਨੇ ਬੜੀ ਸਪੀਡ ਨਾਲ ਝਟਕੇ ਮਾਰੇ ਇੱਕ ਨੰਬਰ ਗਲੀ 'ਚ ਤੇ ਮੈਂ ਉਹਨੂੰ ਫੜ ਲਿਆ। ਉਸ ਤੋਂ ਬਾਅਦ ਮੈਨੂੰ ਕਹਿੰਦੇ ਮੈਂ ਉਹਨੂੰ ਪੈਸੇ ਦਿੱਤੇ 100 ਰੁਪਈਆ, ਉਹਨੇ 40 ਰੁਪਏ ਕੱਟਣੇ ਸੀ, ਉਹਨੇ ਮੈਨੂੰ 60 ਦੇਣੇ, ਉਹਨੇ 80 ਰੁਪਏ ਦਿੱਤੇ। ਮੈਂ ਭਾਈ ਤੁਹਾਡੀ ਨਾ 20 ਰੁਪਏ ਫਾਲਤੂ ਆ ਗਏ, ਮੈਂ 20 ਰੁਪਏ ਦੇ ਦਿੱਤੇ ਉਹਨੂੰ ਵਾਪਸ। ਮੈਂ ਜਦੋਂ ਆਊਂ ਕੀਤਾ ਨਾ, ਮੈਂ ਮਗਰ ਨੱਠਿਆ ਤੇ ਉਹ ਤੇ ਕਹਿੰਦੇ ਉਹਨੇ ਇੰਨੀ ਸਪੀਡ ਨਾਲ ਥ੍ਰੀ ਵੀਲਰ ਭਜਾਇਆ ਕਿ ਮੈਨੂੰ ਮੌਕਾ ਨਹੀਂ ਮਿਲਿਆ, ਮੇਰੇ ਤੇ ਮੇਰੇ ਭਤੀਜੇ ਨੂੰ। ਮੈਂ ਵਿਆਜੂ ਚੁੱਕ ਕੇ ਪੈਸੇ ਲੈ ਕੇ ਆਇਆ ਸੀ ਆਪਣੇ ਮੁੰਡੇ ਦੇ ਨਾਂ ਦੇ ਲੋਨ 'ਤੇ। ਉਹਦੀ ਉਮਰ 17, 18, 19 ਸਾਲ ਹੋ ਗਈ ਹੈ। ਮਿਸਿਸ ਮੇਰੀ ਹੈ ਨਹੀਂ, ਅਸੀਂ ਪਿਓ ਪੁੱਤ ਇਕੱਲੇ ਰਹਿੰਦੇ ਹਾਂ। ਤੇ ਉਹਨਾਂ ਦਾ ਕਹਿੰਦੇ ਪੈਸਾ ਉਹਦੇ ਨਾਮ 'ਤੇ ਲੋਨ ਲਿਆ ਸੀ। ਹੁਣ ਮੈਂ ਸੋਚਿਆ, ਕਹਿੰਦਾ ਮੈਂ ਲੋਨ ਕਿੱਦਾਂ ਤਾਰਾਂਗਾ? ਅੱਗੇ ਮੇਰੇ ਲੁਧਿਆਣੇ ਮੈਂ ਬੜੇ ਪੈਸੇ ਦੇਣੇ ਸੀ ਤੇ ਲੁਧਿਆਣੇ ਵਾਲਿਆਂ ਨੇ ਮੇਰਾ ਸਵਾਹ ਸਾਥ ਪਿੱਛੇ ਪੈਸੇ ਕਹਿੰਦੇ ਤੂੰ ਭੁੱਲ ਜਾ, ਨਵੇਂ ਸਿਰੇ ਤੋਂ ਕੰਮ ਕਰ। ਹੁਣ ਨਵੇਂ ਸਿਰੇ ਤੋਂ ਕੰਮ ਕਰ, ਉਹ ਮਾਰਕੀਟ 'ਚ 6-7 ਮਹੀਨੇ ਕੰਮ ਕਰ, ਮਾਰਕੀਟ ਤੁਹਾਨੂੰ ਪਤਾ ਬਹੁਤ ਡਾਊਨ ਹੈਗੀ ਆ ਇਸ ਵੇਲੇ। ਫਿਰ ਵੀ ਮੈਂ ਕਰ ਕਰਾ ਕੇ ਪੈਸੇ ਫੜ ਕੇ ਵਿਆਜੂ ਮੈਂ ਲੈ ਗਿਆ। ਮੈਂ ਸਰਦੀਆਂ ਦਾ ਮਾਲ ਪਾਉਣ ਆਇਆ ਸੀ ਅਤੇ ਮੈਂ ਸਰਦੀਆਂ ਦਾ ਮਾਲ, ਹੁਣ ਮੇਰੇ ਕੋਲ ਪੈਸਾ ਕੋਈ ਨਹੀਂ ਅਤੇ ਮੈਂ ਕੀ ਕਰਾਂਗਾ? ਨਾ ਮੇਰੇ ਕੋਲ ਘਰ ਪੈਸਾ, ਨਾ ਕੁਛ ਹੈਗਾ। ਮੈਂ ਤਾਂ
ਕਹਿੰਦੇ ਵਪਾਰੀਆਂ ਨੇ ਤੁਹਾਡਾ ਪਹਿਲਾਂ ਵੀ ਬੜਾ ਸਾਥ ਦਿੱਤਾ ਸੀਗਾ ਜੋ।
ਹਾਂਜੀ, ਵਪਾਰੀਆਂ, ਮੈਂ ਤਾਂ ਮੇਰੇ ਵਪਾਰੀ ਬੜੇ ਭਗਵਾਨ ਦੇ ਰੂਪ ਹੈਗੇ ਆ। ਉਹਨਾਂ ਨੇ ਮੈਨੂੰ ਕਦੀ ਕੁਛ ਨਹੀਂ ਕਿਹਾ, ਨਾ ਮੈਨੂੰ ਕਿਹਾ ਗਿਆ। ਮੈਂ 7 ਸਾਲ ਡਿਪਰੈਸ਼ਨ 'ਚ ਰਿਹਾ ਅਤੇ 7 ਸਾਲ ਬਾਅਦ ਮੈਂ ਮਾਰਕੀਟ 'ਚ ਆਇਆ। ਉਹਨਾਂ ਮੈਨੂੰ ਤਲੀਆਂ 'ਤੇ ਚੁੱਕਿਆ, ਉਹਨਾਂ ਮਾਲ ਦਿੱਤਾ, ਕਹਿੰਦੇ ਵੀ ਤੂੰ ਆਪਣੀ ਹਿੰਮਤ ਕਰਕੇ ਕੰਮ ਕਰ, ਕੋਈ ਗੱਲ ਨਹੀਂ।
ਹੁਣ ਕਿਵੇਂ ਚੱਲੂਗਾ ਕਿ ਵਪਾਰੀਆਂ ਨੇ ਪੈਸਾ ਵੀ ਕਿਉਂਕਿ ਲੈਣਾ ਹੁੰਦਾ ਵਾ ਤੇ ਤੁਸੀਂ ਵੀ ਮਾਲ ਵੀ ਖਰੀਦਣਾ ਸੀ, ਹੁਣ ਚੱਲੂਗਾ ਕਿਵੇਂ ਕਿ ਜਿਹੜਾ ਪੈਸਾ ਤਾਂ ਚਲਾ ਗਿਆ?
ਹਾਂ, ਉਹ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਕੀ ਕਰਾਂ। ਹੁਣ ਕਿਉਂਕਿ ਮੈਂ ਕਿਸੇ ਨੂੰ ਕੁਛ ਦਾਂਗਾ ਅਤੇ ਕੁਛ ਲਾਂਗਾ ਨਾ। ਹੁਣ ਪੁਲਿਸ ਮੈਨੂੰ ਬਸ ਮੈਂ ਹੀ 4 ਨੰਬਰ ਥਾਣੇ ਡਿਵੀਜ਼ਨ 'ਚ ਰਿਪੋਰਟ ਲਿਖਾਈ ਸੀ ਅਤੇ ਮੈਂ ਅਤੇ ਹੁਣ ਉਹ ਮੇਰੇ ਭਤੀਜੇ ਨੂੰ ਪਤਾ ਨਹੀਂ ਬਾਈਪਾਸ ਲੈ ਗਏ ਅਤੇ ਕਹਿੰਦੇ ਉਹ ਆਈ ਕਾਰਵਾਈ ਕੀਤੀ ਉੱਥੇ ਆਪਣੇ ਉਹ ਆਪਣੇ ਟੀਵੀਆਂ CCTV ਦੇ ਵਿੱਚ, ਅਤੇ ਉਹਨਾਂ ਨੇ ਕਹਿੰਦੇ ਉਹ ਇੱਕ ਜਗ੍ਹਾ 'ਚ ਨਜ਼ਰ ਆਇਆ ਕਰਦਾ, ਲੇਕਿਨ ਕਲੀਅਰ ਨਹੀਂ ਆਈ ਕਰਦਾ।
ਪੁਲਿਸ ਕੀ ਕਹਿ ਰਹੀ ਤੁਹਾਨੂੰ? ਹਾਂ, CCTV। ਹਾਂ,
ਅਤੇ ਇੱਕ ਜਗ੍ਹਾ ਤੋਂ ਆ ਰਿਹਾ ਬਹਿਰ ਸਾਹਿਬ ਦੀ, ਮੁੜਦਾ ਮੁੜਦਾ, ਬਹਿਰ ਸਾਹਿਬ ਦੀ ਦੁਕਾਨ ਦੂਰ ਆ, ਫਿਰ ਵੀ ਉਹਨਾਂ ਦੀ ਕਲੈਰਟੀ ਨਾਲ ਮੁੜਦਾ ਪਿਆ ਤੇਜ਼ੀ ਨਾਲ ਮੁੜ। ਅਤੇ ਉਸ ਤੋਂ ਬਾਅਦ ਸਾਨੂੰ ਮੈਂ ਉਤਰਿਆ ਹੀ ਹਾਂ ਅਤੇ ਮੈਂ ਹੱਥ ਮੇਰੀ ਆਦਤ ਆ ਹੱਥ ਮਾਰਨਾ, ਇੱਕ ਰੁਮਾਲ, ਇੱਕ ਮੋਬਾਈਲ ਅਤੇ ਇੱਕ ਪੈਸੇ ਵਾਲੇ ਮੈਂ ਜ਼ਰੂਰ ਹੱਥ ਰੱਖਣਾ। ਅਤੇ ਉਹ ਮੈਂ ਕਹਿੰਦੇ ਪਤਾ ਨਹੀਂ ਲੱਗਾ ਮੈਨੂੰ ਕੀ ਹੋਇਆ।
ਹੁਣ ਵਪਾਰੀ ਕੀ ਕਹਿ ਰਹੇ ਤੁਹਾਨੂੰ?
ਵਪਾਰੀ ਕੀ ਕਹਿ ਰਹੇ, ਕਹਿੰਦੇ ਘਰ ਜਾਓ, ਟੈਨਸ਼ਨ ਮੁਕਤ ਕਰੋ ਅਤੇ ਇਕੱਠੇ ਕਰੋ ਪੈਸੇ। ਹੁਣ ਮੈਂ ਪੈਸੇ ਕਿੱਥੋਂ ਕਰਾਂ? ਵਪਾਰੀ ਇੱਕ ਵਾਰੀ, ਦੋ ਵਾਰੀ ਦੇ ਸਕਦਾ, ਤੀਜੀ ਵਾਰੀ ਥੋੜ੍ਹਾ ਸਕਦਾ। ਵਪਾਰੀਆਂ ਸਭ ਮੰਦਾ ਹੈਗਾ ਮਾਰਕੀਟ, ਵਪਾਰੀਆਂ ਨੇ ਵੀ ਪੈਸਾ ਲਿਆ ਹੁੰਦਾ।
ਹੁਣ ਵਪਾਰ ਕਿਵੇਂ ਚੱਲੂਗਾ? ਪੈਸੇ ਤਾਂ ਚਲੇ ਗਏ, ਹੁਣ ਲੋਨ ਵੀ ਤਾਰਨਾ ਪੈਣਾ ਵਾ।
ਮੈਂ ਉਹੀ ਮੇਰੇ ਬੱਚੇ ਨਾਂ 'ਤੇ ਲੋਨ ਆ, ਉਹਨੇ ਜ਼ਿੰਦਗੀ ਵੀ ਨਹੀਂ ਦੇਖੀ। 18-19 ਸਾਲਾਂ ਦਾ ਪ੍ਰਾਈਵੇਟ ਲੋਨ ਲਿਆ, ਤੁਹਾਨੂੰ ਪਤਾ ਪ੍ਰਾਈਵੇਟ ਲੋਨ ਦਾ ਵਿਆਜ ਕਿੰਨਾ।
ਵਿਆਜ ਜ਼ਿਆਦਾ ਹੋਣਾ ਉਹਦਾ।
ਹਾਂਜੀ,
ਹੁਣ ਉਹ ਤਾਰੂਗੇ ਕਿਵੇਂ?
ਹੁਣ ਤਾਰੂੰ ਕਿੱਦਾਂ? ਮੈਂ ਸੋਚ ਰਿਹਾ ਮਾਨ ਸਰਕਾਰ ਅੱਗੇ ਪ੍ਰਾਰਥਨਾ ਕਰਨਾ, ਸਰਕਾਰੀ ਕੈਮਰੇ ਜਿੰਨੇ ਵੀ ਲੱਗੇ ਆ ਬਾਈਪਾਸ ਤੋਂ ਲੈ ਕੇ ਅਤੇ ਗਾਂਧੀ ਨਗਰ ਗਲੀ 2, 1, 2 ਤੱਕ ਦੇਖਣ ਅਤੇ ਮੈਨੂੰ ਇਨਸਾਫ ਦਵਾਇਆ ਜਾਏ। ਮੈਂ ਬਹੁਤ ਮਾੜਾ ਆਦਮੀ ਹਾਂ, ਮੈਂ ਐਸੇ ਅੱਗੇ ਵੀ ਡਿਪਰੈਸ਼ਨ ਦਾ ਮਰੀਜ਼ ਹਾਂ, ਮੈਂ ਹੁਣ ਜ਼ਿਆਦਾ ਡਿਪਰੈਸ਼ਨ ਤਾਂ ਮੇਰੀ ਸ਼ਕਲ ਤੋਂ ਹੀ ਲੱਭ ਰਿਹਾ ਹੋਣਾ ਕਿ ਮੈਂ ਕੋਈ ਨਸ਼ਾ ਕੀਤਾ। ਨਸ਼ਾ ਨਹੀਂ ਕੀਤਾ ਮੈਂ। ਡਿਪਰੈਸ਼ਨ ਮੇਰੇ ਕੋਲ ਇੰਨਾ ਹਾਈ ਹੈ, ਮੈਂ ਸ਼ਰਾਬ ਨਹੀਂ ਪੀਂਦਾ, ਆਂਡਾ ਮੀਟ ਕੁਛ ਨਹੀਂ ਖਾਂਦਾ, ਮੈਂ ਸਾਲ ਹੋਇਆ ਛੱਡੇ ਦੇ ਹੈਂ। ਅਤੇ ਮੈਂ ਕੰਮ ਵੱਲ ਧਿਆਨ ਫੋਕਸ ਦਿੱਤਾ ਸੀ। ਕੰਮ ਦੇ ਸਾਨੂੰ ਪਤਾ ਆਸਤਾ ਆਸਤਾ ਚੱਲਣਾ ਸੀ ਅਤੇ ਮੈਂ ਸਰਵਾਈਵ ਕੀਤਾ ਤੇ ਮੰਦਿਆਂ ਨੂੰ ਕੱਢਿਆ। ਹੁਣ ਵੀ ਮਾਰਕੀਟ ਤੁਹਾਨੂੰ ਪਤਾ ਕਿ ਏਸ਼ੀਆ ਦੀ ਮਾਰਕੀਟ ਹੈ ਲੁਧਿਆਣਾ, ਬਹੁਤ ਮੰਦਾ, ਲੇਕਿਨ ਮੈਂ ਪੈਸਾ ਇਕੱਠਾ ਕਰਕੇ ਲੱਖ ਰੁਪਏ ਵਪਾਰੀ ਨੂੰ ਦੇਣਾ ਹੈ।
ਹੁਣ ਤੁਸੀਂ ਪੈਸੇ ਲੈ ਕੇ ਆਏ ਸੀਗੇ, ਹੁਣ ਪਰਿਵਾਰ ਨਾਲ ਗੱਲ ਹੋਈ ਕਿ ਹਾਂ ਵੀ ਪੈਸੇ ਇੱਦਾਂ ਨਿਕਲ ਗਏ ਨੇ?
ਉਹ ਬੇਟੇ ਨਾਲ ਹੀ ਗੱਲ ਹੋਣੀ ਸੀ, ਬੇਟੇ ਨੂੰ, ਬਾਕੀ ਭੈਣ ਭਰਾ ਸਾਰੇ ਵੱਖਰੇ ਰਹਿੰਦੇ ਆ।
ਬੇਟੇ ਨੂੰ ਦੱਸਤਾ?
ਬੇਟੇ ਨੂੰ ਦੱਸਦਾ, ਉਹਦਾ ਮਿੰਟ ਬਾਅਦ ਫੋਨ ਆ ਰਿਹਾ, ਪਾਪਾ ਕੀ ਹੈ, ਪਾਪਾ ਕੀ ਹੈ।
ਪੁਲਿਸ ਕੀ ਕਹਿ ਰਹੀ ਹੁਣ?
ਉਹ ਪੁਲਿਸ ਨਾਲ ਮੇਰਾ, ਉਹ ਪੁਲਿਸ ਆਈ ਆ, ਪੁਲਿਸ ਰਿਪੋਰਟ ਲਿਖਾਤੀ ਦੀ ਅਸੀਂ, ਔਨਲਾਈਨ ਰਿਪੋਰਟ ਆ ਗਈ ਹੈ।
ਹਾਂ ਹਾਂ।
ਅਤੇ ਉਹ ਮੈਂ ਪੁਲਿਸ ਅੱਗੇ ਇਹੀ ਡਿਮਾਂਡ ਕਰਦਾ, ਜੇ ਤੁਹਾਡੇ ਕੋਲ ਤੁਸੀਂ ਕਹਿੰਦੇ ਸਰਕਾਰੀ ਕੈਮਰੇ ਸਾਰੇ ਉਹ ਬਾਈਪਾਸ ਤੋਂ ਲੈ ਕੇ ਗਾਂਧੀ ਨਗਰ ਇੱਕ ਨੰਬਰ ਗਲੀ ਤੱਕ ਦੇਖੋ, ਤੁਹਾਨੂੰ ਪਤਾ ਲੱਗ ਜੇ।
ਠੀਕ। ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਵਪਾਰੀਆਂ ਦੇ ਨਾਲ ਹੁਣ ਜਿਹੜੇ ਚੋਰ ਆ ਜਾਂ ਕਹਿ ਦਈਏ ਆਟੋ ਗੈਂਗ, ਉਹ ਇੱਦਾਂ ਦੀ ਵਾਰਦਾਤਾਂ ਕਰਨ ਲੱਗ ਗਏ। ਪੁਲਿਸ ਕਮਿਸ਼ਨਰ ਇਹ ਕਹਿੰਦੇ ਕਿ ਸਾਡੇ ਹਾਈਟੈਕ ਕੈਮਰੇ, ਵਪਾਰੀ ਦੀ ਡਿਮਾਂਡ ਹੈ ਜਿਹੜੇ ਹਾਈਟੈਕ ਕੈਮਰੇ ਲੱਗੇ ਉਹਨਾਂ ਦੇ ਵਿੱਚ ਚੈੱਕ ਕੀਤਾ ਜਾਵੇ ਕਿ ਇਹ ਆਟੋ ਕਿਹੜਾ ਸੀ, ਕਿ ਗੈਂਗ ਕਿਹੜਾ ਸੀਗਾ ਜਿਸ ਦੇ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਪੰਜਾਬ ਤੇ ਏਸ਼ੀਆ ਦੀ ਸਭ ਤੋਂ ਵੱਡੀ ਮਾਰਕੀਟਾਂ ਦੇ ਵਿੱਚ ਲੁਧਿਆਣਾ ਮਾਰਕੀਟਾਂ ਗਿਣੀਆਂ ਜਾਂਦੀਆਂ, ਗਾਂਧੀ ਨਗਰ ਮਾਰਕੀਟ ਹੈ, ਹੋਜ਼ਰੀ ਦੇ ਲਈ ਜਿਹੜੀ ਇਹ ਕਾਫੀ ਮਸ਼ਹੂਰ ਹੈ, ਦੂਰੋਂ ਦੂਰੋਂ ਵਪਾਰੀ ਆਉਂਦੇ ਆ ਤੇ ਵਪਾਰੀ ਹੁਣ ਕਿਸ ਤਰੀਕੇ ਦੇ ਨਾਲ ਸੁਰੱਖਿਅਤ ਨੇ ਉਹ ਤੁਸੀਂ ਖੁਦ ਹੀ ਦੇਖ ਲਿਆ। ਹੈਲੋ।
ਹਾਂਜੀ।
ਇਹ ਸੋਮਨਾਥ ਜੀ ਗੱਲ ਕਰ ਰਹੇ?
ਹਾਂਜੀ।
ਸੋਮਨਾਥ ਜੀ, ਪੱਤਰਕਾਰ ਅਭਿਸ਼ੇਕ ਜਲੋਟਾ ਗੱਲ ਕਰ ਰਹੇ ਹਾਂ ਜੀ।
ਹਾਂਜੀ ਹਾਂਜੀ।
ਇਹ ਸਰ ਇੱਕ ਗਾਂਧੀ ਨਗਰ ਮਾਰਕੀਟ ਦੇ ਵਿੱਚੋਂ ਵਪਾਰੀ ਜੇਬ ਚੋਂ ਲੱਖ ਰੁਪਇਆ ਕੱਢਿਆ ਗਿਆ, ਕੀ ਮਾਮਲਾ ਸਰ ਇਹ?
ਉਹ ਸਾਰਾ ਅਜੇ ਮਾਮਲੇ ਦੇ ਬਾਰੇ ਚੱਲਦੀ ਵੀ ਤਫਤੀਸ਼, ਅਜੇ ਕਨਫਰਮ ਨਹੀਂ ਹੋਇਆ ਕੁਛ।
ਅੱਛਾ, ਕਨਫਰਮ ਨਹੀਂ ਹੋਇਆ ਹਾਲੇ ਕੁਛ?
ਅਜੇ ਨਹੀਂ ਹੋਇਆ ਕੋਈ, ਅਜੇ ਨਹੀਂ ਹੋਇਆ।
ਪਰ ਵਪਾਰੀ ਕਹਿ ਰਿਹਾ ਕਿ ਮੈਂ ਲੱਖ ਰੁਪਇਆ ਲੈ ਕੇ ਪਠਾਨਕੋਟ ਤੋਂ ਆਇਆ ਸੀ, ਆਟੋ ਵਾਲਿਆਂ ਨੇ ਕੱਢ ਲਏ।
ਭਾਜੀ, ਪਤਾ ਗੱਲ ਕੀ ਹੈ, ਪਠਾਨਕੋਟ ਤੋਂ ਆਏ ਨੇ ਰੁਪਈਆ ਲੈ ਕੇ, ਇਹਨਾਂ ਨੂੰ ਇਹ ਨਹੀਂ ਪਤਾ ਪੈਸੇ ਕਿੱਥੇ ਨਿਕਲੇ ਇਹਨਾਂ ਦੇ, ਕਿਵੇਂ ਨਿਕਲੇ ਨੇ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ।
ਹਾਂਜੀ। ਅੱਛਾ ਜੀ।
ਇਹ ਤਾਂ ਹੁਣ ਆਟੋ ਵਾਲੇ ਦੇ ਕਹਿੰਦੇ ਨੇ, ਅਸੀਂ ਆਟੋ ਵਾਲੇ ਦੀ ਮਤਲਬ ਵੀਡੀਓ ਵੂਡੀਓ ਅਸੀਂ ਲੈ ਰਹੇ ਹਾਂ, Safe City ਤੋਂ ਵੀ ਮਤਲਬ ਮੈਂ ਲਈ ਹੈ।
ਅੱਛਾ ਜੀ।
ਠੀਕ ਹੈ ਨਹੀਂ, ਆਪਾਂ ਤਫਤੀਸ਼ ਤਾਂ ਚੱਲਦੀ ਹੈ ਸਾਡੀ, ਅਜੇ ਕਨਫਰਮ ਨਹੀਂ ਹੋਇਆ ਕੁਝ ਵੀ।
ਅੱਛਾ ਜੀ। ਅੱਛਾ, ਹਾਲੇ ਤਫਤੀਸ਼ ਚੱਲਦੀ ਪਈ ਹੈ। ਠੀਕ ਹੈ ਸਰ।
ਠੀਕ ਹੈ ਨੀ, ਗਾਂਧੀ ਨਗਰ ਵੀ ਮੈਂ ਮਤਲਬ ਚਾਰ ਪੰਜ ਦੁਕਾਨਾਂ ਤੋਂ ਮਤਲਬ ਹਾਸਲ ਕੀਤੀ ਹੈ, ਲੇਕਿਨ ਉੱਥੇ ਨਾ ਮਤਲਬ ਫੋਟੋ ਨਹੀਂ ਕਲੀਅਰ ਆ ਰਹੀ।
ਅੱਛਾ ਜੀ।
ਮਤਲਬ ਫੋਟੋ ਆਂਦੀ ਹੈ ਰਿਕਸ਼ੇ ਦੀ ਜਿਹਦੇ ਚ ਬੈਠ ਕੇ ਆਏ ਨੇ, ਪਰ ਅਜੇ ਤੱਕ ਕਲੀਅਰ ਨਹੀਂ ਹੋ ਰਿਹਾ ਕੁਝ ਵੀ, ਧੁੰਦਲੀ ਜੀ ਫੋਟੋ ਆਉਂਦੀ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂ ਹਾਂ, ਬਾਕੀ ਅਜੇ ਕੋਈ ਨਹੀਂ, ਅਜੇ ਚੱਲਦੀ ਹੈ, ਜਦੋਂ ਸਾਨੂੰ ਕੋਈ ਇਹਦਾ ਪਤਾ ਲੱਗਦਾ ਤੇ ਫਿਰ ਆਪਾਂ ਜ਼ਰੂਰ ਤੁਹਾਨੂੰ ਦੱਸਾਂਗੇ।
ਮਤਲਬ ਹਾਂਜੀ ਹਾਂਜੀ। ਠੀਕ ਹੈ ਸਰ।
ਠੀਕ ਹੈ ਓਕੇ।
ਠੀਕ ਹੈ, ਠੀਕ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, ਗ੍ਰੇਟ ਨਿਊਜ਼ Punjab, ਲੁਧਿਆਣਾ।